ਅਮਰਸਰ ਕਮਿਸ਼ਨ ਦੇ ਥਾਣਾ ਸਿਵਲ ਲਾਈਨ ਵਿਖੇ 9 ਤਰੀਕ ਨੂੰ ਸ਼ਾਮ ਦੇ ਕਰੀਬ 7 ਵਜੇ ਨੀਲਮ ਨਾਮ ਦੀ ਲੇਡੀਜ਼ ਜੋ ਕਿ ਤਰਨਤਾਰਨ ਦੇ ਰਹਿਣ ਵਾਲੀ ਹੈ ਇਹ ਆਪਣੀ ਕਿਸੇ ਕੰਮ ਕਰਨ ਲਈ ਉਸ ਦਿਨ ਅਮਰਸਰ ਵਿਖੇ ਆਈ ਹੋਏ ਸਨ ਜਦੋਂ ਇਹ ਸ਼ਾਮ ਦੇ ਕਰੀਬ 7 ਵਜੇ ਡੀਸੀ ਸਾਹਿਬ ਦੀ ਰੈ residense ਜੋ ਕਿ ਚੌਂਕੀ ਗ੍ਰੀਨ ਐਵਨਿਊ ਦੇ ਵਿੱਚ ਪੈਂਦੀ ਹੈ ਉਸ ਦੇ ਸਾਹਮਣੇ ਤੋਂ ਜਾ ਰਹੇ ਸਨ ਤਾਂ ਇੱਕ ਨੌਜਵਾਨ ਐਕਟਵਾ ਤੇ ਆਉਂਦਾ ਵ ਜੋ ਇਹਨਾਂ ਕੋਲੋਂ ਹੱਥ ਵਿੱਚ ਜੋ ਇਹਨਾਂ ਦੇ ਵਾਈਟ ਕਲਰ ਦਾ ਮومی ਲਪਾਫਾ ਸੀ ਉਹ ਇਹਨਾਂ ਤੋਂ ਖੋ ਕੇ ਫਰਾਰ ਹੋ ਜਾਂਦਾ। ਇਸ ਮومی ਲਪਾਫੇ ਦੇ ਵਿੱਚ ਜੋ ਸਾਡੀ ਮਦਈ ਮੁਕਦਮਾ ਵਾ ਉਹਨਾਂ ਵੱਲੋਂ ਦੱਸਣ ਦੇ ਮੁਤਾਬਕ ਇਸ ਵਿੱਚ ਉਹਨਾਂ ਦਾ ਪਰਸ ਕਾਲਾ ਰੰਗ ਦਾ ਪਰਸ ਜਿਸ ਵਿੱਚ ਉਹਨਾਂ ਦੇ ਦੋ ਮੋਬਾਈਲ ਫੋਨਸ ਇਸ ਤੋਂ ਇਲਾਵਾ ਇਹਨਾਂ ਦੇ ਅਲੱਗ-ਅਲੱਗ ਡਾਕੂਮੈਂਟਸ ਜਿਵੇਂ ਕਿ ਆਧਾਰ ਕਾਰਡ, ਪੈਨ ਕਾਰਡ ਹੋਰ ਵੀ ਇਹਨਾਂ ਦੇ ਏਟੀਐਮ ਕਾਰਡਸ ਵੀ ਸਨ। ਇਸ ਤੋਂ ਬਾਅਦ ਇਹ ਸਾਨੂੰ 2 ਦਿਨ ਬਾਅਦ ਆ ਕੇ ਇਤਲਾਹ ਦਿੰਦੇ ਨੇ। 11 ਤਰੀਕ ਨੂੰ ਜਦੋਂ ਸਾਨੂੰ ਇਹ ਤਲਾਸ਼ ਦਿੱਤੀ ਜਾਂਦੀ ਹੈ ਤਾਂ ਤੁਰੰਤ ਅਸੀਂ ਅਧੀਨ ਧਾਰਾ 379 ਬੀ ਦੇ ਤਹਿਤ ਐਫਆਈਆਰ ਨੰਬਰ 60/24 ਦਰਜ ਕਰਦੇ ਹਾਂ ਇਸ ਤੋਂ ਬਾਅਦ ਜਦੋਂ ਸਾਡੀਆਂ ਵੱਖ-ਵੱਖ ਟੀਮਾਂ ਅਲੱਗ-ਅਲੱਗ ਸੀਸੀਟੀਵੀ ਫੋਰ ਹਿਊਮਨ ਇੰਡਿਵੀਜਨਸ ਤੇ ਹੋਰ ਟੈਕਨੀਕਲ ਆਧਾਰ ਤੇ ਜਦੋਂ ਅਸੀਂ ਦੋਸ਼ੀ ਦੀ ਸਰਚ ਕਰਨੀ ਸ਼ੁਰੂ ਕਰਦੇ ਹਾਂ ਤਾਂ ਸਾਡੀ ਟੀਮ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਬੜੀ ਵੱਡੀ ਸਫਲਤਾ ਮਿਲਦੀ ਹੈ ਜਿਸ ਵਿੱਚ ਅਸੀਂ ਜੋ ਨਿਰਦੋਸ਼ੀ ਮਨਜੀਤ ਸਿੰਘ ਰਫਮਾਨ ਪੁੱਤਰ ਅਵਤਾਰ ਸਿੰਘ ਵਾਸੀ ਦਰਸ਼ਨ ਐਵੇਨਿਊ ਦਬੁਰਜੀ ਰੋਡ ਅਮਰਸਰ ਦਾ ਰਹਿਣ ਵਾਲਾ ਇਸ ਨੂੰ ਅਰੈਸਟ ਕਰਨ ਵਿੱਚ ਕਾਮਯਾਬ ਹੋਨੇ ਇਸ ਕੋਲੋਂ ਜੋ ਖੋ ਕੀਤਾ ਪਰਸੀ ਕਾਲੇ ਰੰਗ ਦਾ ਪਰਸ ਜਿਸ ਵਿੱਚ ਦੋ ਮੋਬਾਈਲ ਫੋਨ ਤੇ ਅਲੱਗ-ਅਲੱਗ ਤਰ੍ਹਾਂ ਦੇ ਆਇਡੈਂਟੀਟੀ ਕਾਰਡਸ ਇਸ ਕੋਲੋਂ ਬਰਾਮਦ ਕਰ ਲਿਤੇ ਜਾਂਦੇ ਨੇ ਜਿਸ ਐਕਟਵਾਜ਼ਾ ਪ੍ਰਯੋਗ ਕਰਕੇ ਇਸ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹ ਐਕਟਵਾ ਰਿਕਵਰ ਕਰ ਲਈਤੀ ਜਾਂਦੀ ਹੈ ਤੇ ਇਸ ਦਾ ਮਾਨਯੋਗ ਅਦਾਲਤ ਵੱਲੋਂ ਸਾਨੂੰ 3 ਦਿਨਾਂ ਦਾ ਰਿਮਾਨਡ ਮਿਲਦਾ ਹੋ ਤੰਤਨ ਦੇ ਰਮਾਨ ਦੇ ਦੌਰਾਨ ਸਾਡੇ ਐਸ ਐਚਓ ਸਿਵਲ ਲਾਈਨਸ ਇਨਸਪੈਕਟਰ ਜਸਵੀਰ ਸਿੰਘ ਚੌਂਕੀ ਇਨਚਾਰਜ ਗ੍ਰੀਨ ਐਵੇਨਿਊ ਇਹਨਾਂ ਵੱਲੋਂ ਬੜੀ ਮਿਹਨਤ ਦੇ ਨਾਲ ਅਗਲੇਰੀ ਪੁਸ਼ਸ਼ ਕਰਕੇ ਇਸ ਕੋਲੋਂ ਇਹ ਦੋ ਮੋਬਾਈਲ ਫੋਨਾਂ ਦੇ ਇਲਾਵਾ ਸੱਤ ਹੋਰ ਮੋਬਾਈਲ ਫੋਨ ਰਿਕਵਰ ਕੀਤੇ ਜਾਂਦੇ ਨੇ ਜੋ ਉਸ ਨੇ ਅਲੱਗ-ਅਲੱਗ ਜਗ੍ਹਾ ਚੋਰੀ ਜਾਂ ਸਨੇਚ ਕੀਤੇ ਹੁੰਦੇ ਆ ਸੋ ਹੁਣ ਤੱਕ ਇਸ ਕੋਲੋਂ ਨੌ ਅਸੀਂ ਟੋਟਲ ਮੋਬਾਈਲ ਫੋਨ ਰਿਕਵਰ ਕਰ ਚੁੱਕੇ ਹਾਂ ਜੋ ਐਕਟਵਾ ਇਸ ਇਹ ਪ੍ਰਯੋਗ ਕਰ ਰਿਆ ਸੀ ਇਹ ਐਕਟਵਾ ਵੀ ਇਸ ਦੀ ਚੋਰੀ ਦੀ ਹੈ ਸੋ ਐਕਟਵਾ ਵੀ ਇਹ ਚੋਰੀ ਦੀ ਰਿਕਵਰ ਕੀਤੀ ਹੈ ਜੋ ਇਸਨੇ ਪਿਛਲੇ ਟਾਈਮ 'ਚ ਬਸਟਾਂ ਤੋਂ ਚੋਰੀ ਕੀਤੀ ਸੀ ਸੋ ਹੁਣ ਤੱਕ ਇਸ ਕੋਲੋਂ ਨੌ ਮੋਬਾਈਲ ਫੋਨ ਇੱਕ ਐਕਟਵਾ ਤੇ ਜੋ ਲੇਡੀਜ਼ ਦੇ ਬਹੁਤ ਹੀ ਜ਼ਰੂਰੀ ਕਾਗਜ਼ਤ ਸਨ ਉਸ ਦੇ ਡਾਕੂਮੈਂਟਸ ਸਨ ਏਟੀਐਮ ਕਾਰਡਸਨ ਸੋ ਸਾਰੇ ਰਿਕਵਰ ਕਰ ਲਏ ਗਏ ਨੇ ਤੇ ਟੀਮ ਨੇ ਕੁਝ ਹੀ ਘੰਟੇ ਦੇ ਵਿੱਚ ਇਹ ਬਹੁਤ ਜੋ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਸ ਨੂੰ ਟ੍ਰੇਸ ਕਰ ਲਿਆ ਹੈ